ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਸਭ ਸੰਗਤਾਂ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪੰਜਾਬ ਦੇ ਹਾਲਾਤ ਪਤਾ ਨੇ ਕਿ ਕੋਈ ਬੰਦਾ ਧਰਮ ਪਰਿਵਰਤਨ ਕਰ ਰਿਹਾ, ਕੋਈ ਬੰਦਾ ਰਾਧਾ ਸੁਆਮੀ ਬਣ ਰਿਹਾ ਤੇ ਕੋਈ ਬੰਦਾ ਕਬਰਾਂ ਦਾ ਪੁਜਾਰੀ ਬਣ ਰਿਹਾ ਵਾ ਤੇ ਕੋਈ ਬੰਦਾ ਕਲਾਕਾਰਾਂ ਦਾ ਫੈਨ ਬਣ ਰਿਹਾ ਵਾ। ਮੈਂ ਬੇਨਤੀ ਕਰਾਂ ਕਿ ਜਿੰਨਾ ਵੀ ਸਭ ਕੁਝ ਹੋ ਰਿਹਾ ਵਾ, ਇਹ ਕੇਵਲ ਸਿੱਖੀ ਦੇ ਆਲੇ ਦੁਆਲੇ ਇਹ ਸਾਰੀਆਂ ਚੀਜ਼ਾਂ ਖੜੀਆਂ ਕੀਤੀਆਂ ਜਾ ਰਹੀਆਂ ਵਾ ਤਾਂ ਜੋ ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਤੱਕ ਨਾ ਪਹੁੰਚ ਸਕੇ। ਮੈਂ ਸਟੇਜਾਂ ਤੇ ਬੜੀ ਵਾਰੀ ਇਹ ਬੇਨਤੀ ਕੀਤੀ ਹੈ ਕਿ ਜੇਕਰ ਇਨਸਾਨ ਜਨਮ ਹੋਇਆ ਇਨਸਾਨ ਦਾ ਤੇ ਬਾਣੀ ਪੜ੍ਹਨ ਲਈ ਜਨਮ ਹੋਇਆ ਵਾ, ਬਾਣੀ ਸੁਣਨ ਲਈ ਜਨਮ ਹੋਇਆ ਵਾ। ਬਾਣੀ ਦਾ ਵਾਕ ਹੈ ਕਿ ਆਇਓ ਸੁਣਨ ਪੜ੍ਹਨ ਕੋ ਬਾਣੀ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਵਧੀਆ ਇੱਕ ਉਪਰਾਲਾ ਕੀਤਾ ਵਾ। ਗਿਆਨੀ ਮੇਵਾ ਸਿੰਘ ਜੀ ਦਮਦਮੀ ਟਕਸਾਲ ਦੇ ਸਟੂਡੈਂਟ, ਜਿਹੜੇ ਕਿ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਸਮਾਂ ਦਸ ਤੋਂ ਗਿਆਰਾਂ ਤੇ ਵੀਰਵਾਰ ਤੇ ਸ਼ੁੱਕਰਵਾਰ ਗੁਰਦੁਆਰਾ ਸੀਸਗੰਜ ਸਾਹਿਬ ਦਸ ਤੋਂ ਗਿਆਰਾਂ ਤੇ ਸ਼ਨੀਵਾਰ ਤੇ ਐਤਵਾਰ ਸੈਟਰਡੇ ਸੰਡੇ ਦੋ ਦਿਨ ਗੁਰਦੁਆਰਾ ਨਾਨਕ ਪਿਓ ਸਾਹਿਬ ਦਿੱਲੀ ਗੁਰਮਤਿ ਦੀ ਕਲਾਸ ਲੈ ਰਹੇ ਆ, ਗੁਰਬਾਣੀ ਦੀ ਸੰਥਿਆ ਕਰਾ ਰਹੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਤੇ ਦਿੱਲੀ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਤੇ ਆਪਣਾ ਜਨਮ ਸਫਲਾ ਕਰੋ ਜੀ। ਤੇ ਹੁਣ ਇੱਕ ਬੇਨਤੀ ਉਹਨਾਂ ਵਾਸਤੇ ਜਿਹੜੇ ਕਿ ਦਿੱਲੀ ਤੋਂ ਬਾਹਰ ਨੇ, ਭਾਵ ਪੰਜਾਬ ਦੇ ਵਿੱਚ ਜਾਂ ਹੋਰ ਸ਼ਹਿਰਾਂ ਪਿੰਡਾਂ ਦੇ ਵਿੱਚ, ਉਹ ਵੀ ਇਹ ਸਵਾਲ ਕਰਨਗੇ ਕਿ ਸਾਡੇ ਵਾਸਤੇ ਉਪਰਾਲਾ ਕੀ ਹੈ। ਮੈਂ ਬੇਨਤੀ ਕਰਾਂ ਕਿ ਜਿਵੇਂ ਦਿੱਲੀ ਕਮੇਟੀ ਨੇ ਬਹੁਤ ਸੋਹਣਾ ਇਹ ਉਪਰਾਲਾ ਕੀਤਾ ਵਾ, ਉਵੇਂ ਤੁਸੀਂ ਵੀ ਆਪਣੇ ਆਪਣੇ ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਨਾਲ ਗੱਲ ਕਰੋ ਤਾਂ ਜੋ ਉਹ ਵੀ ਤੁਹਾਨੂੰ ਗੁਰਮਤਿ ਦੀ ਸਿੱਖਿਆ ਦੇਣ। ਨੰਬਰ ਦੋ, ਆਪਣੀਆਂ ਪ੍ਰਬੰਧਕ ਕਮੇਟੀਆਂ ਨਾਲ ਗੱਲ ਕਰਕੇ ਤੇ ਅਨਾਉਂਸਮੈਂਟ ਜ਼ਰੂਰ ਕਰਾਓ ਪਿੰਡ ਦੇ ਵਿੱਚ, ਤਾਂ ਜੋ ਰੋਜ਼ਾਨਾ ਤੁਹਾਡੀਆਂ ਵੀ ਗੁਰਮਤਿ ਦੀਆਂ ਇੱਦਾਂ ਕਲਾਸਾਂ ਲੱਗ ਸਕਣ। ਕਿਉਂਕਿ ਜਿੱਥੋਂ ਤੱਕ ਮੈਂ ਦਿੱਲੀ ਦੇ ਵਿੱਚ ਵੇਖਿਆ ਵਾ, ਦਿੱਲੀ ਦੇ ਵਿੱਚ ਬਹੁਤ ਸੰਗਤ ਐਸੀ ਹੈਗੀ ਆ ਜਿਹੜੀ ਸੰਗਤ ਕਦੀ ਨਿਤਨੇਮ ਨਹੀਂ ਵਿਸਾਰਦੀ, ਜਿਹੜੀ ਸੰਗਤ ਕਦੀ ਗੁਰੂ ਘਰ ਨਹੀਂ ਵਿਸਾਰਦੀ। ਪਰ ਜੇਕਰ ਮੈਂ ਬੇਨਤੀ ਕਰਾਂ ਸਾਡੇ ਪੰਜਾਬ ਦੇ ਹਾਲਾਤ ਵੇਖੇ ਜਾਣ ਤੇ ਦਿਨ ਬ ਦਿਨ ਸਾਡੇ ਪੰਜਾਬ ਦੇ ਹਾਲਾਤ ਕੁਝ ਨੀਵੇਂ ਹੁੰਦੇ ਜਾ ਰਹੇ ਆ ਸਿੱਖੀ ਪੱਧਰ ਦੇ, ਜੇਕਰ ਗੱਲ ਕੀਤੀ ਜਾਵੇ, ਸਿੱਖੀ ਵੱਲੋਂ ਜੇਕਰ ਗੱਲ ਕੀਤੀ ਜਾਵੇ। ਮੈਂ ਬੇਨਤੀ ਕਰਾਂ ਕਿ ਆਪਣੇ ਗੁਰੂ ਘਰਾਂ ਦੇ ਨਾਲ, ਗ੍ਰੰਥੀਆਂ ਦੇ ਨਾਲ ਜਾ ਕੇ ਗੱਲ ਕਰੋ, ਪ੍ਰਬੰਧਕ ਕਮੇਟੀਆਂ ਨਾਲ ਗੱਲ ਕਰੋ ਕਿ ਸਾਨੂੰ ਵੀ ਕੁਝ ਐਦਾਂ ਦਾ ਉਪਰਾਲਾ ਕਰਕੇ ਦਿੱਤਾ ਜਾਵੇ। ਬਾਕੀ ਸਾਡਾ ਨੰਬਰ ਸਕਰੀਨ ਤੇ ਹੁੰਦਾ ਵਾ, ਕੋਈ ਸਾਡੇ ਨਾਲ ਤੁਸੀਂ ਗੱਲ ਕਰਨੀ ਹੋਵੇ ਤੇ ਅਸੀਂ ਵੀ ਕੁਝ ਤਰ੍ਹਾਂ ਤੁਹਾਡੀ ਹੈਲਪ ਕਰ ਸਕਦੇ ਹੈਗੇ ਤੇ ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।